ਸਸ਼ੀਕਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਆਪਣੀ ਸਾਰੇ ਬੀੜਾਂ ਦਾ ਆਪਣੀਆਂ ਭੈਣਾਂ ਦਾ ਧੰਨਵਾਦ ਕਰ ਰਹੀ ਹਾਂ ਜਿਹੜੇ ਲਗਾਤਾਰ ਅੱਜ ਪੰਜਵੇਂ ਦਿਨ ਸਾਡਾ ਸਹਿਯੋਗ ਕਰ ਰਹੇ ਆ ਔਰ ਆਗਮਾਨੀ ਪਾਰਟੀ ਦੀ ਮਹਿਲਾ ਵਿੰਗ ਪ੍ਰਧਾਨ ਹੋਣ ਦੇ ਨਾਤੇ ਤੇ ਪੰਜਾਬ ਦੀ ਧੀ ਹੋਣ ਦੇ ਨਾਤੇ ਮੇਰੀਆਂ ਸਾਰੀਆਂ ਮਹਿਲਾ ਵਿੰਗ ਦੀਆਂ ਭੈਣਾਂ ਤੇ ਮੇਰੇ ਹਰ ਵਿੰਗ ਦੇ ਭਰਾ ਅੱਜ ਮੇਰਾ ਛੋਟਾ ਵੀਰ ਮੇਰੇ ਹਲਕਾ ਕੋਆਰਡੀਨੇਟਰ ਯੁੱਧ ਨਸ਼ਾ ਵਿਰੁੱਧ ਸਰਦਾਰ ਮੀਲਾਪ ਸਿੰਘ ਜੀ ਤੇ ਮੇਰੇ ਸਾਰੇ ਹੋਰ ਵੀਰ ਤੇ ਮੰਤਰੀ ਤੇ ਗੁਰਦੁਆਰਾ ਸ਼ਹੀਦ ਸ਼ਰੋਮਣੀ ਆ ਬਾਬਾ ਸੰਤ ਸਿੰਘ ਜੀ ਗੁਰਦੁਆਰਾ ਦੀ ਪ੍ਰਬੰਧਕ ਕਮੇਟੀ ਵੱਲੋਂ ਇਹ ਪ੍ਰਸ਼ਾਧਿਆਂ ਦਾ ਲੰਗਰ ਅੱਜ ਤਿਆਰ ਹੋਇਆ ਜੀ ਅਸੀਂ ਜੀੜਾ ਹਲਕੇ ਦੇ ਵਿੱਚ ਲੈ ਕੇ ਜਾ ਰਹੇ ਹਾਂ ਹਰ ਪ੍ਰਭਾਵਿਤ ਜਿਹੜੇ ਸਾਡੇ ਵੀਰ ਉੱਥੇ ਪੈਣਾ ਬੈਠੀਆਂ ਨੇ ਔਰ ਬਹੁਤ ਸਾਰੇ ਵੀਰ ਸਾਡੇ ਬੰਨਾਂ ਤੇ ਕੰਮ ਕਰ ਰਹੇ ਆ ਉਹਨਾਂ ਦੇ ਲਈ ਔਰ ਮੈਂ ਆਪਣੇ ਸਾਰੇ ਵੀਰਾਂ ਭੈਣਾਂ ਨੂੰ ਜਿਹੜੇ ਜ਼ਿਲ੍ਹਿਆਂ ਦੇ ਵਿੱਚ ਫਲੱਡ ਆਇਆ ਅਸੀਂ ਰੋਜ਼ ਜਾ ਰਹੇ ਆ ਔਰ ਸਭ ਨੂੰ ਇਹ ਹੀ ਕਹਿਣਾ ਚਾਹੂੰਗੀ ਕਿ ਤੁਸੀਂ ਸਾਰੇ ਇਕੱਲੇ ਨਹੀਂ ਤੁਹਾਡੀਆਂ ਭੈਣਾਂ ਤੁਹਾਡੇ ਵੀਰ ਅਸੀਂ ਹਰ ਇੱਕ ਪੰਜਾਬੀ ਤੁਹਾਡੇ ਨਾਲ ਖੜੇ ਆ ਤੇ ਇਹ ਸੇਵਾ ਲਗਾਤਾਰ ਜਦੋਂ ਤੱਕ ਤੁਹਾਡੇ ਹਾਲਾਤ ਠੀਕ ਨਹੀਂ ਹੁੰਦੇ ਐਦਾਂ ਹੀ ਚਲਦੀ ਰਹੇਗੀ ਔਰ ਪਰਮਾਤਮਾ ਸਾਡੇ ਪੰਜਾਬ ਤੇ ਮੇਰ ਕਰਨ ਤੇ ਸਾਰੇ ਪੰਜਾਬੀਆਂ ਨੂੰ ਵੀ ਮੈਂ ਅਪੀਲ ਕਰੂੰਗੀ ਕਿ ਆਪਾਂ ਉਹਨਾਂ ਭੈਣ ਭਰਾਵਾਂ ਦਾ ਸਾਥ ਦਈਏ ਤੇ ਮੈਂ ਆਪਣੇ ਸਾਰੇ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਮੇਰੀਆਂ ਬੀਬੀਆਂ ਭੈਣਾਂ ਜਿਨ੍ਹਾਂ ਨੇ ਲੰਗਰ ਤਿਆਰ ਕੀਤਾ ਔਰ ਸਾਰੇ ਵੀਰਾਂ ਦਾ ਜਿਨ੍ਹਾਂ ਨੇ ਆਪਣੀ ਦਸਾਂ ਨੌਹਾਂ ਦੀ ਕਮਾਈ ਦੇ ਵਿੱਚੋਂ ਆਪਣਾ ਹਿੱਸਾ ਯੋਗਦਾਨੇ ਦੇ ਵਿੱਚ ਪਾਇਆ ਉਹਨਾਂ ਦਾ ਕੋਟਨ-ਕੋਟਨ ਧੰਨਵਾਦ ਕਰਦੀ ਆਂ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਲਾਤ ਬਹੁਤ ਖਰਾਬ ਨੇ ਜੀ ਲੋਕਾਂ ਦੇ ਘਰਾਂ ਦੇ ਵਿੱਚ 6 6 7 7 ਫੁੱਟ ਪਾਣੀ ਖੜਾ ਉਹਨਾਂ ਦਾ ਜਿਹੜਾ ਘਰਾਂ ਦਾ ਸਮਾਨ ਸੀ ਸਾਰਾ ਖਰਾਬ ਹੋ ਚੁੱਕਿਆ ਹੋਵੇਗਾ ਕਿਉਂਕਿ ਤਕਰੀਬਨ 10 ਦਿਨ ਹੋ ਗਏ ਆ ਪਾਣੀ ਉੱਥੇ ਖੜਾ ਹੜ ਆਇਆ ਨੂੰ ਫਸਲਾਂ ਤਾਂ ਖਰਾਬ ਹੋਈਆਂ ਹੀ ਹੋਈਆਂ ਨੇ ਬਟ ਫਸਲਾਂ ਦੇ ਨਾਲ ਜਿਹੜਾ ਘਰਾਂ ਦੇ ਵਿੱਚ ਪਾਣੀ ਆ ਗਿਆ ਉਹਨਾਂ ਦੇ ਪਸ਼ੂ ਜਿਹੜੇ ਆ ਕਈ ਪਾਣੀ ਦੇ ਵਿੱਚ ਬਹਿ ਗਏ ਆ ਪਸ਼ੂਆਂ ਦਾ ਨੁਕਸਾਨ ਹੋਇਆ ਪਸ਼ੂਆਂ ਨੂੰ ਕੁਝ ਲੋਕ ਜਿਹੜਾ ਕੱਢ ਕੇ ਲਿਆਏ ਆ ਉਹਨਾਂ ਦੇ ਵੀ ਚਾਰੇ ਦਾ ਉਹਨਾਂ ਦੀ ਤੂੜੀ ਦਾ ਉਹ ਵੀ ਪ੍ਰਬੰਧ ਜਿਹੜਾ ਹੈਗਾ ਸਾਰੇ ਵੀਰ ਭੈਣ ਮਿਲ ਕੇ ਕਰ ਰਹੇ ਆ ਉਹਨਾਂ ਦੇ ਲਈ ਵੀ ਔਰ ਕਈ ਸਾਡੀਆਂ ਪੈਣਾ ਸਾਡੇ ਵੀਰ ਜਿਨ੍ਹਾਂ ਦੇ ਘਰ ਪਾਣੀ ਚ ਡੁੱਬ ਗਏ ਆ ਉਹ ਸੜਕਾਂ ਦੇ ਉੱਤੇ ਟੈਂਟ ਲਗਾ ਕੇ ਬੈਠੇ ਆ ਸੋ ਸਾਨੂੰ ਸਭ ਨੂੰ ਚਾਹੀਦਾ ਕਿ ਅਸੀਂ ਅੱਜ ਯੋਗਦਾਨ ਪਾਈਏ ਆਪਣੇ ਵੀਰਾਂ ਭੈਣਾਂ ਨੂੰ ਮੁੜ ਕੇ ਉਹਨਾਂ ਨੂੰ ਖੜੇ ਕਰੀਏ ਅਸੀਂ ਔਰ ਇਹ ਪਾਣੀ ਜਾਣ ਤੋਂ ਬਾਅਦ ਵੀ ਉਹਨਾਂ ਨੂੰ ਮਦਦ ਦੀ ਬਹੁਤ ਜ਼ਰੂਰਤ ਪਈਗੀ ਤੇ ਸਾਨੂੰ ਸਭ ਨੂੰ ਮਿਲ ਕੇ ਇੱਕ ਜੁਟ ਹੋ ਕੇ ਸਾਥ ਦੇਣਾ ਚਾਹੀਦਾ ਦੇਖੋ ਜੀ ਅਸੀਂ ਤਾਂ ਪੰਜਾਬੀ ਇਹਨਾਂ ਦੇ ਖੂਨ ਦੇ ਵਿੱਚ ਹੀ ਹੁੰਦਾ ਔਰ ਇਹ ਤਾਂ ਸਾਡੇ ਪੰਜਾਬ ਤੇ ਮੁਸੀਬਤ ਆਈ ਹੈ ਤੇ ਪੰਜਾਬ ਦੀ ਧੀ ਹੋਣ ਦੇ ਨਾਤੇ ਪੰਜਾਬ ਦੀ ਭੈਣ ਹੋਣ ਦੇ ਨਾਤੇ ਸਾਡਾ ਸਭ ਦਾ ਫਰਜ਼ ਬੰਦਾ ਕਿ ਅਸੀਂ ਆਪਣੇ ਪੰਜਾਬੀ ਵੀਰਾਂ ਭੈਣਾਂ ਦੇ ਨਾਲ ਖੜੀਏ ਔਰ ਸਾਡੀ ਕੌਮ ਦੇ ਵਿੱਚ ਹੀ ਸੇਵਾ ਲਿਖੀ ਹੋਈ ਆ ਔਰ ਇਸੇ ਤਰ੍ਹਾਂ ਅਸੀਂ ਜਿਹੜਾ ਆਪਣੇ ਵੀਰਾਂ ਭੈਣਾਂ ਦੀ ਸੇਵਾ ਕਰਦੇ ਰਵਾਂਗੇ ਤੇ ਪਰ ਮਾਤਮਾ ਹੋਰ ਸੇਵਾ ਕਰਨ ਦਾ ਬਲ ਬਖਸ਼ੇ